ਜੀਸਸ, ਹਾਲੇਲੂਇਆ। ਮਸੀਹ ਵਿੱਚ ਸਭ ਕੁਝ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਅੱਜ ਦਾ ਪਰਮੇਸ਼ਰ ਦੇ ਪਾਕ ਕਲਾਮ ਦਾ ਕੁਝ ਹਿੱਸਾ ਜਿਹੜਾ ਅਸੀਂ ਪੜ੍ਹਨ ਜਾ ਰਹੇ ਹਾਂ ਪ੍ਰਭੂ ਦੀ ਮਹਿਮਾ ਵਾਸਤੇ, ਜਿਸ ਤਰ੍ਹਾਂ ਅਸੀਂ ਪਿਛਲੇ ਹਫਤੇ ਵਿੱਚ ਪੜ੍ਹਿਆ ਸੀ ਕਿ ਸਾਨੂੰ ਕਿਹੜੇ ਹਥਿਆਰ ਹੋਣੇ ਚਾਹੀਦੇ ਆ? ਆਤਮਿਕ ਹਥਿਆਰ ਹੋਣੇ ਚਾਹੀਦੇ। ਕਿਹੜੀ ਤਲਵਾਰ ਹੋਣੀ ਚਾਹੀਦੀ ਆ? ਰੂਹ ਦੀ ਤਲਵਾਰ ਹੋਣੀ ਚਾਹੀਦੀ, ਜੋ ਪਰਮੇਸ਼ਵਰ ਦੀ ਬਾਣੀ ਹੈ। ਕਿਹੜੀ ਤਲਵਾਰ ਹੋਣੀ ਚਾਹੀਦੀ ਆ? ਰੂਹ ਦੀ ਤਲਵਾਰ ਹੋਣੀ ਚਾਹੀਦੀ ਆ, ਜੋ ਪਰਮੇਸ਼ਵਰ ਦੀ ਬਾਣੀ ਆ। ਉਹ ਸਾਡੇ ਕੋਲ ਸਾਡੇ ਮਨ ਵਿੱਚ ਹੋਣੀ ਚਾਹੀਦੀ ਆ। ਮੇਰੇ ਮਨ ਤਨ ਵਿੱਚ ਪਰਮੇਸ਼ਵਰ ਪਿਤਾ ਪ੍ਰਭੂ ਯੀਸ਼ੂ ਦੀ ਕਿਰਪਾ ਜਿਹੜੀ ਆ ਉਹ ਹੋਣੀ ਚਾਹੀਦੀ ਆ ਕਿ ਤੈਨੂੰ ਵਚਨ ਜਿਹੜਾ ਆ ਉਹ ਮੈਨੂੰ ਯਾਦ ਰਹਿਣਾ ਚਾਹੀਦਾ। ਦੁਆ ਕਰਿਆ ਕਰੋ। ਕਾਹਦੇ ਵਾਸਤੇ? ਹਾਂਜੀ, ਬਹੁਤ ਸਾਰੇ ਵਿਸ਼ਿਆਂ ਵਾਸਤੇ ਦੁਆ ਕਰਦੇ ਜੇ, ਇੱਕ ਵਿਸ਼ਾ ਵੀ ਰੱਖਿਆ ਕਰੋ ਕਿ ਜੋ ਮੈਂ ਵਚਨ ਸੁਣਦਾ ਆ, ਜੋ ਮੈਂ ਪੜ੍ਹਦਾ ਆ, ਉਹਦੀ ਮੈਨੂੰ ਸਮਝ ਆਵੇ ਕਿ ਉਹ ਮੇਰੇ ਮਨ ਵਿੱਚ ਟਿਕਿਆ ਰਵੇ। ਧਨ ਦਾ ਤਾਂ ਫਾਇਦਾ ਆ, ਕਮਾਈ ਦਾ ਤਾਂ ਫਾਇਦਾ ਜੇ ਉਹ ਟਿਕੀ ਰਵੇ। ਤੇ ਬਹੁਤੇ ਦੇ ਹੱਥ ਵਿੱਚ ਕਮਾਈ ਟਿਕੀ ਨਹੀਂ ਰਹਿੰਦੀ, ਬਣਦਾ ਹੀ ਕੁਝ ਨਹੀਂ ਆ। ਹਾਲੇਲੂਇਆ। ਇਸ ਤਰ੍ਹਾਂ ਬਹੁਤ ਸਾਰੇ ਲੋਕ ਵਚਨ ਸੁਣਦੇ ਆ ਤੇ ਸੁਣ ਕੇ ਆਪਣੇ ਘਰਾਂ 'ਚ ਵਾਪਸ ਚਲ ਜਾਂਦੇ ਆ, ਤੇ ਜਦੋਂ ਵਾਪਸ ਚਲ ਜਾਂਦੇ ਆ ਫਿਰ ਮਿਲਦੇ ਪ੍ਰਭੂ ਦੇ ਦਾਸ ਨੂੰ, ਤੇ ਜਿੱਦਾਂ ਭੁੱਲ ਜਾਂਦਾ ਨਾ ਕੋਈ ਬੰਦਾ ਵੀ ਤੂੰ ਕੌਣ ਆ, ਕਿੱਥੋਂ ਆਇਆ, ਉਹੀ ਵਚਨ ਮੈਂ ਫਿਰ ਤੁਹਾਨੂੰ ਸੁਣਾਇਆ, ਤੁਸੀਂ ਕਹਿਣਾ ਕੋਈ ਵਧੀਆ, ਬਹੁਤ ਵਧੀਆ, ਬੜਾ ਮਜ਼ਾ ਆਇਆ, ਕਿਉਂਕਿ ਪਹਿਲਾਂ ਤੁਹਾਨੂੰ ਯਾਦ ਨਹੀਂ। ਤੇ ਜੇ ਤੁਹਾਨੂੰ ਪਹਿਲਾਂ ਯਾਦ ਹੋਵੇ ਤੇ ਫਿਰ ਤੁਸੀਂ ਕੀ ਕਹਿਣਾ? ਇਹ ਤੇ ਤੁਸੀਂ ਪਹਿਲਾਂ ਵੀ ਸੁਣਾਇਆ ਸੀ ਪਾਸਟਰ ਜੀ। ਇਸ ਕਰਕੇ ਕਿਹੜੇ ਬੰਦੇ ਬਣਨਾ ਹੈ? ਇਹ ਤਾਂ ਤੁਸੀਂ ਪਹਿਲਾਂ ਵੀ ਸੁਣਾਇਆ ਸੀ, ਕੁਝ ਹੋਰ ਸੁਣਾਓ, ਕੁਝ ਨਵਾਂ ਸੁਣਾਓ, ਕੁਝ ਹੋਰ ਅਸੀਂ ਸੁਣਨਾ ਚਾਹੁੰਦੇ ਹਾਂ। ਹਾਲੇਲੂਇਆ। ਇਦਾਂ ਦਾ ਤਿਆਰ ਕਰਕੇ ਆਪਣੇ ਆਪ ਨੂੰ ਆਇਆ ਕਰੋ। ਹਾਲੇਲੂਇਆ। ਸਵਾਲ ਕਰੋ ਪਾਸਟਰ ਜੀ ਨੂੰ, ਪਾਸਟਰ ਜੀ ਆਹ ਵਚਨ ਇਹ ਤਾਂ ਤੁਸੀਂ ਪਹਿਲਾਂ ਵੀ ਸੁਣਾਇਆ ਸੀ, ਅੱਜ ਫੇਰ ਉਹੀ ਸੁਣਾਤਾ। ਕਿਹੜੇ ਬੰਦੇ ਬਣਨਾ ਹੈ? ਪਰਮੇਸ਼ਵਰ ਦੇ ਕਿਰਪਾਮਈ ਵਾਲੇ ਬੰਦੇ ਬਣਨਾ, ਜਿਹਦੇ ਤੇ ਪਰਮੇਸ਼ਵਰ ਦੀ ਕਿਰਪਾ ਹੋਵੇ, ਸਭ ਕੁਝ ਕੀ ਰਵੇ, ਯਾਦ ਰਵੇ। ਜਿੱਦਾਂ ਲੈਣ ਤੇ ਦੇਣ ਤੁਹਾਨੂੰ ਯਾਦ। ਹਾਂਜੀ, ਪਾਸਟਰ ਜੀ ਦੀ ਸਪੋਰਟ ਕੀਤੀ ਹੋਵੇ ਤੇ ਹਾਂਜੀ ਪੋਤਰਿਆਂ ਨੂੰ ਵੀ ਦੱਸਣਾ ਕਿ ਉਹ ਪਾਸਟਰ ਦੀ ਮੈਂ ਸਪੋਰਟ ਕੀਤੀ ਤਾਂ ਉਹ ਪਾਸਟਰ ਬਣਿਆ। ਇਦਾਂ ਤੁਹਾਨੂੰ ਪਰਮੇਸ਼ਰ ਦਾ ਵਚਨ ਵੀ ਯਾਦ ਰਹਿਣਾ ਚਾਹੀਦਾ ਹੈ ਕਿ ਪਾਸਟਰ ਜੀ ਪਿਛਲੇ ਹਫਤੇ ਵੀ ਆਹੀ ਸੁਣਾਇਆ ਸੀ, ਪਿਛਲੇ ਹਫਤੇ ਕੀ ਸੁਣਾਇਆ ਕਿ ਕਿਹੜੀ ਤਲਵਾਰ ਹੋਣੀ ਚਾਹੀਦੀ ਆ?
ਚਾਹੀਦਾ
ਰੂਹ ਦੀ ਤਲਵਾਰ, ਪਰਮੇਸ਼ਰ ਦੀ ਜੋ ਬਾਣੀ ਆ, ਬਾਣੀ ਸਾਡੇ ਕੋਲ ਹੋਣੀ ਚਾਹੀਦੀ ਆ। ਹਾਲੇਲੂਇਆ। ਅੱਜ ਸਾਡੇ ਕੋਲ ਸਮਾਂ ਥੋੜਾ ਹੈ, ਇਸ ਕਰਕੇ ਅਸੀਂ ਕੁਝ ਗੱਲਾਂ ਨੂੰ ਕਰਾਂਗੇ, ਫਿਰ ਅਗਲੇ ਹਫਤੇ ਆਪਾਂ ਚਰਚਾ ਕਰਾਂਗੇ ਇਹਨਾਂ ਗੱਲਾਂ ਤੇ, ਕਿਉਂਕਿ ਪਰਮੇਸ਼ਰ ਦੀ ਬਾਣੀ ਦੇ ਵਰਦਾਨ ਜਿਹੜੇ ਆ ਸਾਡੇ ਕੋਲ। ਪੜਾਂਗੇ ਪਰਮੇਸ਼ਰ ਦੇ ਪਾਕ ਕਲਾਮ ਚੋਂ ਪਰਮੇਸ਼ਰ ਦੇ ਜੋ ਬਹੁਤ ਸਾਰੇ ਵਰਦਾਨਾਂ ਵਿੱਚੋਂ ਕੁਝ ਵਰਦਾਨ, ਇੱਕ ਵਰਦਾਨ ਵਾ ਕਿ ਚੰਗੀ ਲੜਾਈ ਲੜਨੀ। ਲੜਾਈ ਸਾਰੇ ਲੜਦੇ ਆ, ਸਰੀਰਕ ਲੜਾਈ ਸਾਡੀ ਹੈ, ਸਾਡੀ ਸਰੀਰਕ ਲੜਾਈ ਨਹੀਂ ਆ, ਸਾਡੀ ਕਿਹੜੀ ਦਾ ਆਤਮਿਕ ਲੜਾਈ ਆ। ਕਿਹਨਾਂ ਨਾਲ? ਅੰਧਘੋਰ ਦੇ ਮਹਾਰਾਜਾ ਨਾਲ। ਹਾਲੇਲੂਇਆ। ਇਸ ਕਰਕੇ ਸਾਨੂੰ ਚੰਗੀ ਲੜਾਈ ਲੜਨੀ ਚਾਹੀਦੀ ਆ। ਦੂਸਰਾ ਤਿਮੋਥੀਅਸ ਚੈਪਟਰ ਨੰਬਰ ਚਾਰ, ਸੱਤ ਤੇ ਅੱਠ ਵਰਸ। ਦੂਸਰਾ ਤਿਮੋਥੀਅਸ ਚੌਥਾ ਅਧਿਆਏ ਸੱਤ ਤੇ ਅੱਠ ਵਚਨ ਜੀ, ਪੜ੍ਹੀਏ ਜੀ।
ਹਾਲੇਲੂਇਆ। ਮੈਂ ਚੰਗੀ ਲੜਾਈ ਲੜ ਚੁੱਕਾ ਹਾਂ, ਮੈਂ ਦੌੜ ਮੁਕਾ ਛੱਡੀ, ਮੈਂ ਨਿਹਚਾ ਦੀ ਸਾਂਭ ਕੀਤੀ ਹੈ।
ਹੂੰ ਹੂੰ
ਹੁਣ ਤੋਂ ਮੈਂ ਹੁਣ ਤੋਂ ਧਰਮ ਦਾ ਮੁਕਟ ਮੇਰੇ ਲਈ ਰੱਖਿਆ ਹੋਇਆ ਹੈ, ਜਿਹੜਾ ਪ੍ਰਭੂ ਜੋ ਧਰਮੀ ਨਿਆਂਈ ਹੈ, ਉਸ ਦਿਨ ਮੈਨੂੰ ਦੇਵੇਗਾ, ਅਤੇ ਕੇਵਲ ਮੈਨੂੰ ਹੀ ਨਹੀਂ, ਸਗੋਂ ਉਹਨਾਂ ਸਭਨਾਂ ਨੂੰ ਵੀ ਜਿਨ੍ਹਾਂ ਉਹਦੇ ਪ੍ਰਕਾਸ਼ ਹੋਣ ਨੂੰ ਪਿਆਰਾ ਜਾਣਿਆ।
ਬੋਲੋ ਆਮੀਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਸਾਨੂੰ ਸਾਰਿਆਂ ਨੂੰ ਕੀ ਮਿਲਣਾ ਚਾਹੀਦਾ ਹੈ? ਪ੍ਰਕਾਸ਼। ਹਾਂਜੀ, ਸਾਨੂੰ ਸਾਰਿਆਂ ਨੂੰ ਉਹ ਮੁਕਟ ਮਿਲਣਾ ਚਾਹੀਦਾ ਜਿਹੜਾ ਮੁਰਝਾਉਂਦਾ ਨਹੀਂ, ਜਿਹੜਾ ਕੁਮਲਾਉਂਦਾ ਨਹੀਂ, ਜਿਹੜਾ ਕਦੀ ਫਿਰ ਪੰਜਾਂ ਸਾਲਾਂ ਬਾਅਦ ਲੱਥਣਾ ਨਹੀਂ। ਹਾਲੇਲੂਇਆ। ਸਦਾ ਦਾ ਜੀਵਨ, ਅਨੰਤ ਕਾਲ ਦਾ ਜੀਵਨ ਉਹ ਸਾਨੂੰ ਮਿਲਣਾ। ਪੌਲਸ ਰਸੂਲ ਪਰਮੇਸ਼ਵਰ ਦਾ ਦਾਸ ਕਹਿੰਦਾ ਕਿ ਮੈਂ ਚੰਗੀ ਲੜਾਈ ਲੜ ਚੁੱਕਾ। ਪ੍ਰਭੂ ਮੈਨੂੰ ਬਰਕਤ ਦੇ, ਮੈਂ ਚੰਗੇ ਕੰਮ ਕਰ ਜਾਵਾਂ। ਪ੍ਰਭੂ ਮੈਨੂੰ ਬਰਕਤ ਦੇ, ਮੈਂ ਕੁਝ ਚੰਗਾ ਕਰ ਜਾਵਾਂ ਆਪਣੇ ਲਈ, ਆਪਣੇ ਬੱਚਿਆਂ ਲਈ, ਆਪਣੇ ਸਮਾਜ ਲਈ, ਆਪਣੇ ਰਿਸ਼ਤੇ ਲਈ, ਆਪਣੇ ਨਾਤੇ ਲਈ, ਆਪਣੇ ਦੋਸਤਾਂ ਲਈ, ਆਪਣੇ ਮਿੱਤਰਾਂ ਲਈ। ਹਾਲੇਲੂਇਆ। ਕੀ ਕਰ ਜਾਵਾਂ ਮੈਂ? ਕੁਝ ਚੰਗਾ ਕਰ ਜਾਵਾਂ। ਪੌਲਸ ਰਸੂਲ ਕਰਕੇ ਗਿਆ ਕਿ ਨਹੀਂ ਸਾਡੇ ਵਾਸਤੇ? ਕਿੰਨੀਆਂ ਪੱਤਰੀਆਂ ਲੈ ਕੇ ਆਓ ਜੇ ਉਹਨੇ ਲੜਾਈ ਨਾ ਲੜੀ ਹੁੰਦੀ ਤੇ ਕੀ ਸਾਂਭ ਕੇ ਰੱਖਿਆ ਉਹਨੇ ਸਾਰੀ ਉਮਰ? ਪੈਸਾ, ਬੋਲੋ, ਭੋਜਨ, ਵਸਤਰ। ਸਾਨੂੰ ਦੇਣ ਲੱਗਾ ਥੋੜਾ ਜਿਹਾ ਗੁਰੇਜ਼ ਆਉਂਦਾ ਜਦੋਂ ਕੁਝ ਸਾਡੇ ਕੋਲ ਕੁਝ ਹੋਵੇ ਤੇ, ਪਰ ਉਹ ਕਹਿੰਦਾ ਕਿ ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਸਾਂਭਿਆ, ਮੈਂ ਨਿਹਚਾ ਨੂੰ ਸਾਂਭ ਕੇ ਰੱਖਿਆ। ਆਪਣੇ ਵਿਸ਼ਵਾਸ ਨੂੰ ਸਾਂਭ ਕੇ ਰੱਖੋ, ਆਪਣੇ ਵਿਸ਼ਵਾਸ ਤੇ ਟਿਕੇ ਰਹੋ। ਇੱਕ ਦਿਨ ਜਿੱਤ ਹੋਵੇਗੀ, ਸਾਰੀ ਦੁਨੀਆ ਵੇਖੇਗੀ ਜਦੋਂ ਪਰਮੇਸ਼ਰ ਪਿਤਾ ਪ੍ਰਭੂ ਯਿਸੂ ਮਸੀਹ ਤੁਹਾਡੇ ਸਿਰ ਤੇ ਮੁਕਟ ਰੱਖੇਗਾ। ਤਾੜੀ ਮਾਰ ਕੇ ਪ੍ਰਭੂ ਦਾ ਧੰਨਵਾਦ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਪੜਾਂਗੇ ਅਸੀਂ ਪ੍ਰਕਾਸ਼ ਦੀ ਪੋਥੀ ਚੈਪਟਰ ਨੰਬਰ ਇੱਕੀ, ਇੱਕ ਤੋਂ ਸੱਤ ਤੱਕ।
ਪ੍ਰਕਾਸ਼ਿਤ ਵਾਕਿਆ ਚੈਪਟਰ ਨੰਬਰ ਇੱਕੀ, ਵਰਸ ਇੱਕ ਟੂ ਸੱਤ।
ਤਾਂ ਮੈਂ ਨਵਾਂ ਆਕਾਸ਼ ਅਤੇ ਨਵੀਂ ਧਰਤੀ ਵੇਖੀ,
ਮੈਂ ਨਵਾਂ ਆਕਾਸ਼ ਤੇ ਨਵੀਂ ਧਰਤੀ ਵੇਖੀ।
ਕਿਉਂ ਜੋ ਪਹਿਲਾ ਆਕਾਸ਼ ਅਤੇ ਪਹਿਲੀ ਧਰਤੀ ਜਾਂਦੀ ਰਹੀ ਅਤੇ ਹੁਣ ਅਗਾਂਹ ਨੂੰ ਸਮੁੰਦਰ ਹੈ ਨਹੀਂ।
ਹਾਲੇਲੂਇਆ।
ਹਾਲੇਲੂਇਆ।
ਮੈਂ ਨਵੀਂ ਆਕਾਸ਼ ਤੇ ਨਵਾਂ ਹੀ ਧਰਤੀ ਵੇਖੀ, ਗਾਂਹ ਨੂੰ ਸਮੁੰਦਰ ਵੀ ਹੈ ਨਹੀਂ।
ਨਹੀਂ,
ਪੁਰਾਣੀਆਂ ਗੱਲਾਂ
ਬੀਤ ਗਈਆਂ।
ਖਮੀਰ ਵਿੱਚੋਂ ਕੁਝ ਵੀ ਤੁਸੀਂ ਰੱਖਣਾ, ਪੁਰਾਣੇ ਖਮੀਰ ਤੋਂ ਕੀ ਰਿਓ? ਹਾਂਜੀ, ਬਚ ਕੇ ਰਿਓ। ਖਮੀਰ ਕੀ ਹੁੰਦਾ? ਪੁਰਾਣਾ ਰਾਤ ਦਾ ਕੁਝ ਰਿੱਧਾ ਪੱਕਾ ਹਨਾ, ਆਟਾ ਗੁੰਨਿਆ ਹੋਵੇ ਤੇ ਉਹਨੂੰ ਕਹਿੰਦੇ ਆ। ਜੇ ਪੁਰਾਣੀਆਂ ਗੱਲਾਂ ਤੁਸੀਂ ਹੁਣ ਵੀ ਜੀਵਨ 'ਚ ਰੱਖੀਆਂ ਤੇ ਫਿਰ ਤੁਹਾਨੂੰ ਉਹ ਲਹੂ ਮਾਸ 'ਚ ਸ਼ਾਮਲ ਹੋਣ ਦੀ ਜ਼ਰੂਰਤ ਨਹੀਂ। ਮੇਰੇ ਵੱਲੋਂ ਮੈਂ ਕਹਾਂਗਾ ਵੀ ਨਾ ਹੀ ਹੋਵੇ ਤਾਂ ਚੰਗੀ ਗੱਲ। ਚੰਗੇ ਹੁੰਦੇ ਕਿ ਤੁਸੀਂ ਇਹ ਗੱਲ ਨੂੰ ਜਾਣਦੇ ਹੀ ਨਾ, ਪਰ ਜਿਨ੍ਹਾਂ ਨੇ ਜਾਣ ਲਿਆ ਉਹਨਾਂ ਕੋਲ ਲੇਖਾ ਲਿਆ ਜਾਣਾ। Hallelujah, hallelujah, hallelujah. ਪੁਰਾਣੀਆਂ ਗੱਲਾਂ ਬੀਤ ਗਈਆਂ ਤਾਂ ਫਿਰ ਵੀ ਜੇ ਉਹਨਾਂ ਨੂੰ ਅਸੀਂ ਰੱਖੀਏ, ਉਹ ਪੁਰਾਣੇ ਸਮੇਂ 'ਚ ਚੰਗੇ ਹਾਂ, ਪੁਰਾਣਾ ਸਮਾਂ ਇੱਦਾਂ ਹੀ, ਪੁਰਾਣਾ ਸਮਾਂ ਉੱਦਾਂ ਹੀ, ਉਹ ਬੀਤ ਗਿਆ।
ਹਾਲੇਲੂਇਆ।
ਆਉਣ ਵਾਲੇ ਸਮੇਂ 'ਚ ਕੀ ਕਰਨਾ? ਪਲਾਨ ਬਣਾਓ, ਯੋਜਨਾ ਬਣਾਓ, ਪ੍ਰਭੂ ਦੇ ਹੱਥ ਵਿੱਚ ਦਿਓ, ਆਪਣੇ ਲਈ, ਆਪਣੇ ਬੱਚਿਆਂ ਲਈ, ਚਰਚ ਲਈ, ਕਲੀਸਿਆ ਲਈ, ਅਦਰ ਹੋਰ ਵੀ ਕਈ ਚੀਜ਼ਾਂ ਦੇ ਲਈ ਪਲਾਨ ਬਣਾ ਕੇ ਪਰਮੇਸ਼ਰ ਦੇ ਹੱਥ ਵਿੱਚ ਦਿਓ, ਸਫਲ ਹੋਣਗੇ। ਹਾਲੇਲੂਇਆ। ਹਾਂਜੀ,
ਅਤੇ ਮੈਂ ਪਵਿੱਤਰ ਨਗਰੀ ਨਵੀਂ ਯਰੂਸ਼ਲਮ ਨੂੰ ਇਉਂ ਤਿਆਰ ਕੀਤੀ ਹੋਈ ਮਾਨੋ ਲਾੜੀ ਆਪਣੇ ਲਾੜੇ ਲਈ ਸ਼ਿੰਗਾਰੀ ਹੋਈ ਹੈ।
ਇਦਾਂ ਜਿੱਦਾਂ ਲਾੜੀ ਆਪਣੇ ਲਾੜੇ ਲਈ ਸ਼ਿੰਗਾਰੀ ਹੋਈ ਆ, ਕੀ ਆ? ਨਵੀਂ ਯਰੂਸ਼ਲਮ, ਨਿਊ ਯਰੂਸ਼ਲਮ। ਹਾਂਜੀ,
ਪਰਮੇਸ਼ੁਰ ਦੇ ਕੋਲੋਂ ਆਕਾਸ਼ੋਂ ਉਤਰਦੀ ਨੂੰ ਵੇਖਿਆ।
ਹੂੰ
ਅਤੇ ਮੈਂ ਸਿੰਘਾਸਨ ਤੋਂ ਇੱਕ ਵੱਡੀ ਆਵਾਜ਼ ਇਹ ਆਖਦੇ ਸੁਣੀ
ਪ੍ਰਭੂ ਦੀ ਆਵਾਜ਼ ਨੂੰ ਸੁਣੋ ਤੇ ਕੰਨ ਬੰਦ ਨਾ ਕਰੋ, ਮਨ ਨੂੰ ਫਰਾਓ ਤੇ ਪ੍ਰਭੂ ਕੋਲੇ ਆਓ। ਪ੍ਰਭੂ ਤੁਹਾਡੇ ਲਈ ਬਰਕਤਾਂ ਰੱਖ ਕੇ ਬੈਠਾ, ਆਵਾਜ਼ਾਂ ਮਾਰਦਾ ਉਹ। ਹਾਂਜੀ,
ਕਿ ਵੇਖ, ਪਰਮੇਸ਼ੁਰ ਦਾ ਡੇਰਾ ਮਨੁੱਖਾਂ ਦੇ ਨਾਲ ਹੈ ਅਤੇ ਉਹ ਉਹਨਾਂ ਉਹ ਉਹਨਾਂ ਨਾਲ ਡੇਰਾ ਕਰੇਗਾ ਅਤੇ ਉਹ ਉਸ ਦੀ ਪਰਜਾ ਹੋਣਗੇ ਅਤੇ ਪਰਮੇਸ਼ਵਰ ਆਪ ਉਹਨਾਂ ਦਾ ਪਰਮੇਸ਼ਰ ਹੋ ਕੇ ਉਹਨਾਂ ਦੇ ਨਾਲ ਰਹੇਗਾ ਅਤੇ ਉਹ ਉਹਨਾਂ ਦੀਆਂ ਅੱਖੀਆਂ ਤੋਂ ਹਰੇਕ ਹੰਝੂ ਪੂੰਝੇਗਾ।
ਹੂੰ ਬੋਲੋ ਬੋਲੋ ਆਮੀਨ। ਕੀ ਕਰੇਗਾ ਉਹ? ਹਰੇਕ ਹੰਝੂ ਪੂੰਝੇਗਾ। ਹੰਝੂ ਵਗਦੇ ਆ ਕਿ ਨਹੀਂ? ਹਾਂਜੀ, ਪਰ ਜਦੋਂ ਕੋਈ ਨੂੰ ਰੋਣਾ ਆਉਂਦਾ ਤੇ ਉਹ ਕਿੱਧਰ ਨੂੰ ਹੋ ਜਾਂਦਾ ਹੈ?
ਸਾਈਡ ਨੂੰ ਹੋ ਜਾਂਦਾ ਹੈ, ਪਰੇ ਹੋ ਕੇ ਰੋ ਕੇ ਫਿਰ ਆ ਜਾਂਦਾ ਹੈ ਸਮਾਜ ਵਿੱਚ। ਪਰ ਜਦੋਂ ਤੁਸੀਂ ਪ੍ਰਭੂ ਦੇ ਸਾਹਮਣੇ ਰੋਵੋਗੇ ਨਾ, ਤੁਹਾਡੀ ਅੱਖਾਂ ਦੇ ਹੰਝੂ ਕੀ ਕਰ ਦੇਵੇਗਾ? ਤੁਸੀਂ ਆਪਣੇ ਹੰਝੂ ਹਜੇ ਤੱਕ ਆਪ ਹੀ ਪੂੰਝਦੇ ਆਏ ਜੇ। ਰੋ ਲਿਆ ਚੁੱਪ ਕਰ ਗਏ, ਰੋ ਲਿਆ ਚੁੱਪ ਕਰ ਗਏ, ਪਰ ਪ੍ਰਭੂ ਤੁਹਾਡੇ ਹੰਝੂ ਪੂੰਝੇਗਾ। ਪ੍ਰਭੂ ਦੇ ਸਾਹਮਣੇ ਆਪਣਾ ਰੋ ਰੋਵੋ। ਪ੍ਰਭੂ ਯੀਸ਼ੂ ਨਾਸਰੀ ਕੋ ਮੰਗੋ ਸ਼ਕਤੀ ਕਿ ਮੈਂ ਇਹ ਜੱਗ ਵਿੱਚ, ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਲੜਾਈ ਲੜਨੀ ਆ। ਇੱਕ ਨੇਚਾ ਦੀ ਢਾਲ, ਇੱਕ ਤਲਵਾਰ ਮੈਨੂੰ ਚਾਹੀਦੀ ਆ, ਹਨਾ, ਇੱਕ ਮੁਕਤੀ ਦਾ ਟੋਪ ਚਾਹੀਦਾ ਆ, ਇੱਕ ਸੰਜੋ ਮੈਨੂੰ ਚਾਹੀਦੀ, ਬੁਲਟ ਪ੍ਰੂਫ ਜੈਕਟ ਚਾਹੀਦੀ ਹੈ। ਵਿਰੋਧੀ ਮੇਰੇ ਉੱਤੇ ਚੜੇ ਰਹਿੰਦੇ ਨੇ, ਮੈਨੂੰ ਉਹਨਾਂ ਤੋਂ, ਉਹਨਾਂ ਦੇ ਤੀਰਾਂ ਤੋਂ ਬਚਾਓ ਵਾਸਤੇ ਕੀ ਚਾਹੀਦਾ ਆ? ਤੇਰਾ ਕਵਚ ਚਾਹੀਦਾ ਹੈ। ਹਾਲੇਲੂਇਆ। ਪ੍ਰਭੂ ਦੇ ਸਾਹਮਣੇ ਰੋਵੋ, ਹੰਝੂ ਪੂੰਝ ਜਾਵੇਗਾ, ਫਿਰ ਕਦੀ ਵੀ ਉੱਥੇ ਰੋਣਾ ਤੇ ਕਚੀਚੀਆਂ ਦਾ ਵਟਣਾ। ਇੱਥੇ ਬੇਵਸ਼ੀ ਹੋ ਜਾਂਦੀ ਮਨੁੱਖ ਦੀ, ਬੇਵਸ ਹੋ ਜਾਂਦਾ ਮਨੁੱਖ, ਕੁਝ ਕਰ ਨਹੀਂ ਪਾਉਂਦਾ। ਹਾਲੇਲੂਇਆ। ਕੁਝ ਕਰ ਨਹੀਂ ਪਾਉਂਦਾ। ਤੁਸੀਂ ਕੰਮ ਕਰਦੇ, ਰਿਵਾਰਡ ਕੋਈ ਹੋਰ ਲੈ ਜਾਂਦਾ। ਮਿਹਨਤ ਤੁਸੀਂ ਲਾਈ ਆ, ਪ੍ਰਸ਼ੰਸਾ ਕਿਸੇ ਹੋਰ ਦੀ ਹੋਈ ਜਾਂਦੀ, ਪਰ ਇੱਥੇ ਨਹੀਂ ਤੁਸੀਂ ਕੋਈ ਕਰ ਸਕਦੇ। ਪਰ ਸਵਰਗ ਵਿੱਚ ਤੁਹਾਡਾ ਮੁਕਟ ਕੋਈ ਲੈ ਨਹੀਂ ਸਕਦਾ, ਤੁਹਾਡਾ ਸਥਾਨ ਕੋਈ ਲੈ ਨਹੀਂ ਸਕਦਾ। ਇਸ ਕਰਕੇ ਜਦੋਜਹਿਦ ਕਰੋ। ਹਾਂਜੀ,
ਅਤੇ ਹੁਣ ਅਗਾਂਹ ਨੂੰ ਮੌਤ ਨਾ ਹੋਵੇਗੀ।
ਇਹ ਉਹ ਹਾਲ ਵਾ ਪਰਮੇਸ਼ਵਰ ਦੇ ਰਾਜ ਦਾ, ਇਹ ਧਰਤੀ ਦਾ ਨਹੀਂ ਆ ਵੀ ਧਰਤੀ ਤੇ ਮੌਤ ਨਹੀਂ ਹੋਵੇਗੀ। ਧਰਤੀ ਉੱਤੇ ਕੋਈ ਪਿੰਡ ਤੇ ਕੋਈ ਘਰ ਇਹੋ ਜਿਹਾ ਨਹੀਂ ਆ ਜਿੱਥੇ ਕਿਤੇ ਡੈਥ ਨਾ ਹੋਈ ਹੋਵੇ। ਹਾਂਜੀ,
ਅਤੇ ਅਗਾਂਹ ਨੂੰ ਸੋਗ ਨਾ ਰੋਣਾ ਨਾ ਦੁੱਖ ਹੋਵੇਗਾ।
ਉੱਥੇ ਜਿ- ਜਦੋਂ ਤੁਸੀਂ ਜਿੱਤ ਕੇ ਜਾਵੋਗੇ, ਪਿਛਲੀ ਵਾਰੀ ਆਪਾਂ ਜਿੱਤ ਦੀ ਗੱਲ ਕੀਤੀ ਸੀ, ਜਿਹੜੇ ਜਿੱਤ ਕੇ ਜਾਣਗੇ ਉਹਨਾਂ ਨੂੰ ਸੋਗ ਕਰਨ ਦੀ ਲੋੜ ਨਹੀਂ ਪਵੇਗੀ। ਤੁਸੀਂ ਦੂਤਾਂ ਵਰਗੇ ਹੋਵੋਗੇ, ਉੱਥੇ ਭੁੱਖ ਨਾ ਪਿਆਸ ਹੋਵੇਗੀ। ਐਸੇ ਦੇਸ਼ ਵਿੱਚ ਅਸਾਂ ਚਲੇ ਜਾਣਾ ਏ ਜਿੱਥੇ ਭੁੱਖ ਤੇ ਪਿਆਸ ਹੋਣੀ ਨਹੀਂ, ਉਸ ਦੇਸ਼ ਦਾ।
ਜਿੱਥੇ ਭੁੱਖ ਤੇ ਪਿਆਸ ਹੋਣੀ ਨਹੀਂ, ਰਾਜਾ ਹੈ ਯਿਸੂ, ਰੂਹ ਉੱਥੇ ਕਦੇ ਰੋਣੀ ਨਹੀਂ।
Hallelujah, hallelujah, hallelujah,
Hallelujah, hallelujah, hallelujah,
hallelujah, hallelujah, hallelujah, ਹਾਲੇ।
hallelujah, hallelujah, hallelujah.
ਹੀਰੇ ਤੇ ਜਵਾਹਰਾਂ ਦੇ ਉਹ ਨਾਲ ਜੜੀਏ,
ਹੀਰੇ ਤੇ ਜਵਾਹਰਾਂ ਦੇ ਨਾਲ ਜੜੀਏ,
ਪ੍ਰਭੂ ਯੀਸ਼ੂ ਆਪ ਉਹਦੀ ਨੀਂਹ ਧਰੀਏ।
ਪ੍ਰਭੂ ਯਿਸੂ ਆਪ ਉਹਦੀ ਨੀਂਹ ਧਰੀਏ। ਉਸ ਨਗਰੀ ਦਾ ਚੌਂਕ ਤਲ ਸੋਨੇ ਦਾ, ਮਿੱਟੀ ਉੱਥੇ ਕਦੇ ਆਉਣੀ ਨਹੀਂ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਇਹ ਉਸ ਜਗ੍ਹਾ ਦਾ ਹਾਲ ਵਾ ਜਿਹੜਾ ਤੁਹਾਨੂੰ ਦੱਸਿਆ ਗਿਆ। ਤੁਸੀਂ ਪ੍ਰਕਾਸ਼ ਦੀ ਪੋਥੀ ਪੜ੍ਹ ਕੇ ਵੇਖ ਸਕਦੇ ਜੀ। ਇਹਨੂੰ ਅਸੀਂ ਪਹਿਲਾਂ ਦਰਸਾਇਆ ਆ ਕਿ ਉੱਥੇ ਲੋਕੀ ਅਹ, ਜਿਹੜਾ ਤੁਹਾਨੂੰ ਸਵਰਗ ਦਿਖਾਉਂਦੇ ਉਹਦਾ ਅਨੁਮਾਨ ਲਾ ਕੇ ਦਿਖਾਉਂਦੇ ਆ ਤੋਂ ਪੜ੍ਹ ਕੇ। ਹਾਲੇਲੂਇਆ। ਤੁਸੀਂ ਵੇਖ ਸਕਦੇ ਹੋ ਉੱਥੇ ਮਿੱਟੀ ਨਹੀਂ ਆ। ਜਿੱਥੇ ਮਿੱਟੀ ਉੱਥੇ ਜੰਗਾਲ ਲੱਗਦਾ ਆ, ਜਿੱਥੇ ਮਿੱਟੀ ਆ ਉੱਥੇ ਸਿਉਂਕ ਆ, ਖਾ ਜਾਂਦੀ ਆ ਉਹ।
ਹਾਲੇਲੂਇਆ। ਪਰ ਉੱਥੇ ਆਪਣਾ ਧਨ ਜਮ੍ਹਾਂ ਕਰੋ ਜਾਂ ਜਿੱਥੇ ਚੋਰ ਨਹੀਂ ਲੱਗਦਾ ਤੇ ਜਿੱਥੇ ਕੋਈ ਸੰਨ ਨਹੀਂ ਲਾ ਸਕਦਾ ਤੇ ਜਿੱਥੇ ਕੋਈ ਜੁਗਾੜ ਖਰਾਬ ਨਹੀਂ ਕਰ ਸਕਦਾ। ਇਸ ਕਰਕੇ ਸਵਰਗ 'ਚ ਆਪਣਾ ਧਨ ਇਕੱਠਾ ਕਰੋ, ਆਤਮਿਕ ਮਿਹਨਤ ਕਰੋ। ਹਾਂਜੀ।
ਪਹਿਲੀਆਂ ਗੱਲਾਂ ਜਾਂਦੀਆਂ ਰਹੀਆਂ ਅਤੇ ਉਹ ਜਿਹੜਾ ਸਿੰਘਾਸਨ ਉੱਤੇ ਬਿਰਾਜਮਾਨ ਹੈ ਬੋਲਿਆ, ਵੇਖ, ਮੈਂ ਸਭੋ ਕੁਝ ਨਵਾਂ ਬਣਾਉਂਦਾ ਹਾਂ।
ਹੂੰ
ਅਤੇ ਉਹਨਾਂ ਆਖਿਆ, ਲਿਖ, ਕਿਉਂ ਜੋ ਇਹ ਵਚਨ ਨਿਹਚਾ ਯੋਗ ਅਤੇ ਸੱਤ ਹਨ।
ਹੂੰ
ਅਤੇ ਉਹਨ ਮੈਨੂੰ ਆਖਿਆ, ਹੋ ਗਿਆ ਹੈ। ਮੈਂ ਅਲਫਾ ਅਤੇ ਓਮੇਗਾ, ਆਦਿ ਅਤੇ ਅੰਤ ਹਾਂ। ਜਿਹੜਾ ਤਿਹਾਇਆ ਹੈ, ਮੈਂ ਉਹਨੂੰ ਅੰਮ੍ਰਿਤ ਜਲ ਦੇ ਸੋਤੇ ਵਿੱਚੋਂ ਮੁਫਤ ਪਿਆਵਾਂਗਾ। ਜਿਹੜਾ ਜਿੱਤਣ ਵਾਲਾ ਹੈ, ਉਹ ਇਹਨਾਂ ਪਦਾਰਥਾਂ ਦਾ ਅਧਿਕਾਰੀ ਹੋਵੇਗਾ ਅਤੇ ਮੈਂ ਉਹਦਾ ਪਰਮੇਸ਼ਰ ਹੋਵਾਂਗਾ ਅਤੇ ਉਹ ਮੇਰਾ ਪੁੱਤਰ ਹੋਵੇਗਾ।
ਤਾੜੀ ਮਾਰ ਕੇ ਪ੍ਰਭੂ ਦਾ ਧੰਨਵਾਦ ਕਰਾਂ। ਪਰਮੇਸ਼ਰ ਨੇ ਕੀ ਦਿੱਤਾ ਆ? ਵਾਅਦਾ ਦਿੱਤਾ ਆ, ਉਹ ਮੇਰਾ ਪੁੱਤਰ ਹੋਵੇਗਾ ਤੇ ਮੈਂ ਉਹਦਾ ਪਿਤਾ ਹੋਵਾਂਗਾ। ਤੇ ਜੇ ਪਰਮੇਸ਼ਰ ਸਾਡਾ ਪਿਤਾ ਆ ਤੇ ਸਭ ਕੁਝ ਹੀ ਉਹਦਾ ਆ, ਤੇ ਫਿਰ ਸਾਰਾ ਕੁਝ ਹੀ ਸਾਡਾ ਆ। ਹਾਲੇਲੂਇਆ। ਜੋ ਉਹਦਾ ਆ ਉਹ ਸਭ ਕੁਝ ਹੀ ਮੇਰਾ ਆ। ਇਸ ਕਰਕੇ ਭਾਈ ਭੈਣੋ, ਆਪਣੇ ਦਿਲ ਮਜ਼ਬੂਤ ਕਰੋ। ਕਾਹਦੇ ਵਿੱਚ? ਨਿਹਚਾ ਵਿੱਚ ਦ੍ਰਿੜ ਰਵੋ, ਵਿਸ਼ਵਾਸ ਵਿੱਚ ਦ੍ਰਿੜ ਰਵੋ, ਅੱਗੇ ਵਧੋ ਤੇ ਪ੍ਰਭੂ ਨੇ ਤੁਹਾਡੇ ਵਾਸਤੇ ਮੁਕਟ ਰੱਖਿਆ ਆ, ਉਹ ਤੁਹਾਨੂੰ ਦੇਣਾ ਚਾਹੁੰਦਾ ਆ। ਇਹ ਨਾ ਹੋਵੇ ਕਿਤੇ ਕੋਈ ਤੁਹਾਡਾ ਮੁਕਟ ਕੋਈ ਹੋਰ ਲੈ ਜਾਵੇ। ਹਾਲੇਲੂਇਆ। ਇਸ ਕਰਕੇ ਨਿਹਚਾ ਤੇ ਵਿਸ਼ਵਾਸ ਵਿੱਚ ਬਣੇ ਰਹੋ। ਆਂਦਾ ਮੈਂ ਨਿਹਚਾ ਨੂੰ ਕੀ ਰੱਖਿਆ ਹੈ? ਪੌਲੁਸ ਰਸੂਲ ਕਹਿੰਦਾ ਮੈਂ ਨਿਹਚਾ ਨੂੰ ਸਾਂਭ ਕੇ ਰੱਖਿਆ ਹੈ। ਨਿਹਚਾ ਨੂੰ ਕੀ ਕੀਤਾ ਮੈਂ? ਸਾਂਭ ਕੇ ਰੱਖਿਆ ਆ। ਤੇ ਅਸੀਂ ਕੀ ਸਾਂਭ ਕੇ ਰੱਖਣਾ ਹੈ? ਸੋਨਾ, ਚਾਂਦੀ, ਕੱਪੜੇ, ਹਾਂਜੀ, ਗਹਿਣੇ। ਅਸੀਂ ਨਿਹਚਾ ਨੂੰ ਸਾਂਭ ਕੇ ਰੱਖਣਾ, ਯਾਨੀ ਕਿ ਆਪਣੇ ਤਨ ਦੀ ਤੇ ਆਪਣੇ ਮਨ ਦੀ ਕੀ ਕਰਨੀ ਹੈ? ਰਖਵਾਲੀ ਕਰਨੀ ਹੈ। ਅਸੀਂ ਨਿਸ਼ਕਲੰਕ ਤੇ ਬੇਦਾਗ ਪਰਮੇਸ਼ਰ ਦੇ ਸਾਹਮਣੇ ਦੁਲਹਨ ਦੀ ਤਰ੍ਹਾਂ ਕੀ ਹੋਣਾ ਆ? ਪੇਸ਼ ਹੋਣਾ ਆ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ ਇਹਨਾਂ ਵਚਨਾਂ ਨਾਲ, ਆਸ਼ੀਸ਼ ਕਰੇ। ਔਰ ਸਭ ਅੱਖਾਂ ਨੂੰ ਬੰਦ ਕਰਾਂਗੇ। ਪਿਤਾ ਪਰਮੇਸ਼ਰ, ਪਿਤਾ ਪ੍ਰਭੂ ਯਿਸੂ ਮਸੀਹ ਜੀ, ਤੁਸੀਂ ਰੂਹ ਦੀ ਤਲਵਾਰ ਜੋ ਪਰਮੇਸ਼ਰ ਦੀ ਬਾਣੀ ਦਿੱਤੀ ਆ, ਧੰਨਵਾਦ ਕਰਦੇ ਪ੍ਰਭੂ। ਇਹ ਤਲਵਾਰ ਇਹਨਾਂ ਬੱਚਿਆਂ ਕੋਲ ਹਮੇਸ਼ਾ ਰਵੇ ਔਰ ਇਹ ਤਲਵਾਰ ਪਿਤਾ ਪਰਮੇਸ਼ਰ ਪ੍ਰਭੂ ਜੀ ਇਹਨਾਂ ਦੀ ਰੱਖਿਆ ਪ੍ਰੋਟੈਕਸ਼ਨ ਵਾਸਤੇ ਹੋਵੇ ਔਰ ਪਿਤਾ ਪਰਮੇਸ਼ਰ ਇਹ ਬਾਣੀ ਹਮੇਸ਼ਾ ਇਹਨਾਂ ਨੂੰ ਯਾਦ ਹੋਵੇ ਔਰ ਪ੍ਰਭੂ ਜੀ ਨਿਹਚਾ ਵਿਸ਼ਵਾਸ ਵਿੱਚ ਬਣੇ ਰਹਿਣ ਔਰ ਪ੍ਰਭੂ ਯਿਸੂ ਮਸੀਹ ਜੀ ਨਵਾਂ ਆਕਾਸ਼ ਨਵੀਂ ਧਰਤੀ ਵਿੱਚ ਪ੍ਰਵੇਸ਼ ਹੋਣ ਔਰ ਤੇਰੇ ਰਾਜ ਵਿੱਚ ਸ਼ਾਮਲ ਹੋਣ। ਔਰ ਪਿਤਾ ਪਰਮੇਸ਼ਰ ਪ੍ਰਭੂ ਜੀ ਉੱਥੇ ਰੋਣਾ ਤੇ ਕਚੀਚੀਆਂ ਦਾ ਵਟਣਾ ਨਹੀਂ ਆ, ਇਹਨਾਂ ਦੀ ਜਾਨ ਸਦਾ ਸਦਾ ਸਲਾਮਤ ਰਵੇ ਉੱਥੇ। ਇਸ ਧਰਤੀ ਤੇ ਵੀ ਇਹਨਾਂ ਨੂੰ ਬਚਾਉਣ ਵਾਸਤੇ ਮੈਂ ਬੇਨਤੀ ਕਰਦਾ, ਤੁਹਾਡੇ ਪਾਕ ਦੂਤਾਂ ਦੀ ਵਾੜ ਰਵੇ, ਆਤਮਾ ਦੀ ਗਵਾਹੀ ਰਵੇ। ਪ੍ਰਾਰਥਨਾ ਪਵਿੱਤਰ ਪ੍ਰਭੂ ਯੀਸ਼ੂ ਦੇ ਪਾਕ ਨਾਮ ਚ ਮੰਗਦੇ, ਆਮੀਨ। Hallelujah, hallelujah, hallelujah. ਸਭ ਕੋ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। God bless you.